ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਸਕੂਲ ਹੈ ਜੀ?
ਮੇਰਾ ਨਾਮ ਪੂਜਾ ਰਾਣੀ, ਮੁੱਖ ਅਧਿਆਪਕ, ਸਰਕਾਰੀ ਹਾਈ ਸਕੂਲ ਗੁਰੂ ਨਾਨਕਪੁਰਾ।
ਕੀ ਮਾਮਲਾ ਜੀ, ਤੁਹਾਡੇ ਫੰਕਸ਼ਨ ਕੀਤਾ ਗਿਆ, ਕੀ ਸੀ?
ਇਸ ਫੰਕਸ਼ਨ ਦੇ ਵਿੱਚ ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਡੇ ਜਿਹੜੇ ਮੁੱਖ ਮਹਿਮਾਨ ਹੈ, ਉਹ ਡਾਕਟਰ ਸਤੀਸ਼ ਜਿੰਦਲ ਜੀ ਹੈ। ਉਹ ਉਹ ਸਮੇਂ-ਸਮੇਂ ਤੇ ਸਕੂਲ ਦੇ ਬੱਚਿਆਂ ਲਈ ਦੀਆਂ ਲੋੜਾਂ ਹੈ ਜਿਹੜੀਆਂ, ਉਹ ਪੂਰੀਆਂ ਕਰਦੇ ਰਹਿੰਦੇ ਹੈਗੇ। ਤੇ ਅੱਜ ਜਿਹੜਾ ਪ੍ਰੋਗਰਾਮ ਸੀ, ਇਹ ਅੱਠਵੀਂ ਤੇ ਦਸਵੀਂ ਬੋਰਡ ਦੀਆਂ ਜਮਾਤਾਂ ਦੇ ਵਿੱਚੋਂ ਪਹਿਲੀਆਂ ਤਿੰਨ ਪੋਜੀਸ਼ਨਾਂ ਦੇ ਬੱਚਿਆਂ ਨੂੰ ਸਨਮਾਨਿਤ ਕਰਨ ਲਈ ਰੱਖਿਆ ਗਿਆ ਸੀ। ਤਾਂ ਉਹਨਾਂ ਨੇ ਬੜੇ ਹੀ ਉਤਸ਼ਾਹ ਨਾਲ, ਹੌਸਲੇ ਨਾਲ ਤੇ ਖੁਸ਼ੀ ਨਾਲ ਜਿਹੜਾ ਸਾਡਾ ਸੱਦਾ ਪ੍ਰਵਾਨ ਕੀਤਾ। ਬੱਚਿਆਂ ਨਾਲ ਬਹੁਤ ਹੀ ਵਧੀਆ ਜਿਹੜੇ ਜ਼ਰੂਰੀ ਟਿਪਸ ਸੀ, ਉਹ ਸਾਂਝੇ ਕੀਤੇ। ਕੋਈ ਸਿਹਤ ਸੰਬੰਧੀ ਜਾਂ ਉਹਨਾਂ ਦੀ ਪੜ੍ਹਾਈ ਲਈ ਜੋ ਜ਼ਰੂਰੀ ਟਿਪਸ ਸੀ, ਉਹ ਸਾਂਝੇ ਕੀਤੇ ਤੇ ਉਹਨਾਂ ਨੇ ਬੜੀ ਖੁਸ਼ੀ-ਖੁਸ਼ੀ ਸਾਡੇ ਬੱਚਿਆਂ ਨੂੰ ਆਸ਼ੀਰਵਾਦ ਵੀ ਦਿੱਤਾ।
ਕਿੰਨੇ ਪਰਸੈਂਟ ਨੰਬਰ ਬੱਚਿਆਂ ਨੇ ਹਾਸਲ ਕੀਤੇ?
ਸਾਡੇ ਅੱਠਵੀਂ ਜਮਾਤ ਦੇ ਵਿੱਚੋਂ ਹਾਈਐਸਟ ਹੈ ਜਿਹੜੇ ਪਚਾਨਵੇਂ ਪਰਸੈਂਟ ਨੰਬਰ ਆਏ ਹੈਗੇ ਤੇ ਦਸਵੀਂ ਕਲਾਸ ਦੇ ਵਿੱਚ ਹਾਈਐਸਟ ਨੰਬਰ ਹੈਗੇ ਆ ਸਾਡੇ ਬਿਆਸੀ ਪੁਆਇੰਟ ਨੌਂ ਪ੍ਰਤੀਸ਼ਤ, ਤੇ ਸਾਡਾ ਦੋਵੇਂ ਹੀ ਜਮਾਤਾਂ ਦਾ ਰਿਜ਼ਲਟ ਹੈ ਜਿਹੜਾ, ਉਹ ਸੌ ਪਰਸੈਂਟ ਰਿਹਾ।
ਸਰ, ਕੀ ਕਹਿਣਾ ਚਾਹੁੰਦੇ ਹੋ, ਕੀ ਨਾਮ ਤੁਹਾਡਾ?
ਮੈਂ ਬਲਜਿੰਦਰ ਸਿੰਘ, ਐਸਐਸ ਮਾਸਟਰ, ਸ਼ਹੀਦ ਜਰਨੈਲ ਸਿੰਘ ਸਰਕਾਰੀ ਹਾਈ ਸਕੂਲ ਗੁਰੂ ਨਾਨਕਪੁਰਾ, ਬਠਿੰਡਾ। ਅੱਜ ਸਾਡੇ ਸਕੂਲ ਦੇ ਵਿੱਚ ਬੋਰਡ ਦੀਆਂ ਕਲਾਸਾਂ ਦਾ ਜਿਹੜਾ ਹੈਗਾ, ਜਿਹੜੇ ਬੱਚਿਆਂ ਨੇ ਪਹਿਲੀ, ਦੂਜੀ, ਤੀਜੀ ਪੋਜੀਸ਼ਨ ਹਾਸਲ ਕੀਤੀ ਆ, ਉਹਨਾਂ ਦਾ ਸਨਮਾਨ ਸਮਾਰੋਹ ਕੀਤਾ ਗਿਆ ਸੀ, ਜਿਸ ਦੇ ਵਿੱਚ ਬਠਿੰਡਾ ਦੀ ਸ਼ਾਨ ਬ- ਜਿਹੜੇ ਸਮਾਜ ਸੇਵੀ ਡਾਕਟਰ, ਬੱਚਿਆਂ ਦੇ ਮਾਹਰ ਨੇ, ਸਤੀਸ਼ ਜਿੰਦਲ ਜੀ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਆਏ ਆ। ਉਹਨਾਂ ਨੇ ਬੱਚਿਆਂ ਨੂੰ ਸਿਹਤ ਦੇ ਸੰਬੰਧੀ ਟਿਪਸ ਵੀ ਦਿੱਤੇ ਆ, ਨਾਲ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਹੈਗਾ ਅਤੇ ਯੂਨਾਈਟਿਡ ਵੈਲਫੇਅਰ ਸੁਸਾਇਟੀ ਦੇ ਬਾਨੀ ਵਿਜੇ ਭੱਟ ਜੀ ਵੀ ਅੱਜ ਇਸ ਸਮਾਗਮ ਦੇ ਵਿੱਚ ਆਏ ਆ। ਉਹਨਾਂ ਨੇ ਗਰਮੀ ਦੇ ਮੌਸਮ ਨੂੰ ਦੇਖਦਿਆਂ ਹੋਇਆਂ ਬੱਚਿਆਂ ਨੂੰ ਪਾਣੀ ਦੀਆਂ ਬੋਤਲਾਂ ਜਿਹੜੀਆਂ ਹੈਗੀਆਂ, ਉਹ ਆਪਦੇ ਵੱਲੋਂ ਦਿੱਤੀਆਂ ਨੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਅਜਿਹੀਆਂ ਸੰਸਥਾਵਾਂ ਜਿਹੜੀਆਂ ਹੈਗੀਆਂ, ਉਹ ਸਰਕਾਰੀ ਸਕੂਲਾਂ ਨਾਲ ਜੁੜ ਕੇ ਇਹਨਾਂ ਸਕੂਲਾਂ ਦੀਆਂ ਹੋਰ ਮਦਦ ਕਰਦੇ ਰਹਿਣਗੇ ਤੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਹੋਰ ਵਧੀਆ ਬਣਾਉਣ ਦੇ ਲਈ ਆਪਦਾ ਯੋਗਦਾਨ ਦਿੰਦੇ ਰਹਿਣਗੇ।
ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਸਕੂਲ ਆਏ ਹੋ, ਕੀ
ਦੇਖੋ, ਇੱਥੇ ਸਰਕਾਰੀ ਸਕੂਲ ਦੇ ਵਿੱਚ ਆ ਕੇ ਮਨ ਜਿਹੜਾ ਬੜਾ ਖੁਸ਼ ਹੋਇਆ ਕਿ ਬਹੁਤ ਹੀ ਡੈਡੀਕੇਟਡ ਤੇ ਮਿਹਨਤੀ ਸਟਾਫ ਜਿਹੜਾ ਹੈ, ਉਹ ਨਜ਼ਰ ਆ ਰਿਹਾ ਸੀ। ਬੱਚੇ ਬਹੁਤ ਜ਼ਿਆਦਾ ਡਿਸਪਲਿਨਡ ਸੀ। ਬੱਚਿਆਂ ਦਾ ਰਿਜ਼ਲਟ ਜਿਵੇਂ ਦੱਸਿਆ ਗਿਆ, ਅੱਠਵੀਂ ਦਸਵੀਂ ਦਾ ਸੌ ਪਰਸੈਂਟ ਰਿਜ਼ਲਟ ਸੀ। ਇਹ ਬਹੁਤ ਹੀ ਸ਼ਲਾਘਾਯੋਗ ਜਿਹੜਾ ਰਿਜ਼ਲਟ ਹੈ ਤੇ ਇਹਦਾ ਪੂਰਾ ਕ੍ਰੈਡਿਟ ਬੱਚਿਆਂ ਦਾ ਜਾਂਦਾ ਹੀ ਜਾਂਦਾ ਹੈ, ਪਰ ਇਸ ਤੋਂ ਬਿਨਾਂ ਇੱਥੋਂ ਦੇ ਹੈੱਡ ਟੀਚਰ ਜਿਹੜੇ ਨੇ ਤੇ ਟੀਚਰ ਸਾਹਿਬਾਨ ਹੈ, ਉਹਨਾਂ ਨੂੰ ਵੀ ਇਹਦਾ ਕ੍ਰੈਡਿਟ ਸੌ ਪਰਸੈਂਟ ਜਾਂਦਾ ਹੈ ਕਿ ਉਹਨਾਂ ਨੇ ਆਪਣੀ ਮਿਹਨਤ ਨਾਲ, ਆਪਣੀ ਡੈਡੀਕੇਸ਼ਨ ਨਾਲ ਬੱਚਿਆਂ ਨੂੰ ਇਸ ਲਾਇਕ ਬਣਾਇਆ ਕਿ ਉਹਨਾਂ ਨੇ ਬਹੁਤ ਅੱਛਾ ਰਿਜ਼ਲਟ ਕੀਤਾ।
ਮੋਬਾਈਲ ਦੀ ਗੱਲ ਕੀਤੀ, ਤੁਹਾਡੇ ਵੱਲੋਂ ਮੋਬਾਈਲ ਦਾ ਕੀ?
ਮੋਬਾਈਲ ਇਹਦੇ ਬਾਰੇ ਦੇਖੋ, ਪਹਿਲੇ ਵੀ ਕਹਿੰਦੇ ਕਿ ਸੋਸ਼ਲ ਮੀਡੀਆ ਤੋਂ ਜਿੰਨਾ ਬੱਚੇ ਦੂਰ ਰਹਿਣਗੇ, ਓਨਾ ਹੀ ਉਹਨਾਂ ਦੇ ਰਿਜ਼ਲਟਸ ਅੱਛੇ ਆਉਣ ਦੇ, ਉਹਨਾਂ ਦੇ ਭਵਿੱਖ ਦੇ ਵਿੱਚ ਕਾਮਯਾਬ ਹੋਣ ਦੇ ਚਾਂਸ ਜਿਹੜੇ ਨੇ, ਓਨੇ ਹੀ ਜ਼ਿਆਦਾ ਹੈ। ਸੋ ਸਾਰਿਆਂ ਨੂੰ ਇਹੀ ਅਪੀਲ ਕੀਤੀ ਜਾਂਦੀ ਹੈ ਬੱਚਿਆਂ ਨੂੰ ਖਾਸ ਕਰਕੇ ਕਿ ਜਿਹੜਾ ਨਾਨ ਅਕੈਡਮਿਕ ਮੋਬਾਈਲ ਦਾ ਇਸਤੇਮਾਲ ਹੈ, ਇਹ ਨਾ ਕੀਤਾ ਜਾਵੇ। ਅਕੈਡਮਿਕ ਲਈ ਜਿੱਥੇ ਲੋੜ ਹੈ, ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਕੀ ਅਸੀਂ ਦੇਖਣਾ, ਕੀ ਨਹੀਂ ਦੇਖਣਾ, ਓਨਾ ਕੁ ਟਾਈਮ ਹੀ ਰਿਸਟ੍ਰਿਕਟ ਕੀਤਾ ਜਾਵੇ ਤੇ ਫਾਲਤੂ ਦਾ ਜਿਹੜਾ ਸੋਸ਼ਲ ਮੀਡੀਆ ਹੈ, ਉਹ ਤੋਂ ਦੂਰ ਰਿਹਾ ਜਾਵੇ, ਤਾਂ ਹੀ ਉਹ ਪੜ੍ਹਾਈ ਦੇ ਵਿੱਚ ਜਾਂ ਅਸੀਂ ਭਵਿੱਖ ਦੇ ਵਿੱਚ ਅੱਗੇ ਕਾਮਯਾਬ ਹੋ ਸਕਦੇ।
ਨਸ਼ੇ ਦੀ ਗੱਲ ਕੀਤੀ ਤੁਸੀਂ ਵੀ ਇਹ ਆਪਣੇ ਨਸ਼ੇ ਨੂੰ ਭੈੜੀ ਚੀਜ਼ ਹੈ ਮੋਬਾਈਲ ਦੀ ਗੱਲ।
ਦੇਖੋ, ਨਸ਼ਾ ਆਪਾਂ ਦੇਖ ਹੀ ਰਹੇ ਹਾਂ ਕਿ ਐਡਿਕਸ਼ਨ ਹੈ। ਜਿਸ ਤਰ੍ਹਾਂ ਬਾਕੀ ਐਡਿਕਸ਼ਨ ਹੁੰਦੀ ਹੈ, ਮੋਬਾਈਲ ਵੀ ਜਿਹੜੇ ਦੇਖਣ ਲੱਗ ਜਾਂਦੇ ਨੇ, ਫਿਰ ਛੇ ਅੱਠ ਘੰਟੇ, ਦਸ ਦਸ ਘੰਟੇ ਉਹਨਾਂ ਸਕਰੀਨ ਟਾਈਮ ਹੁੰਦਾ ਹੈ ਤੇ ਉਹ ਅਵੋਇਡ ਹੀ ਨਹੀਂ ਕਰ ਸਕਦੇ। ਤਾਂ ਇਹ ਵੀ ਹੌਲੀ ਹੌਲੀ ਇੱਕ ਨਸ਼ੇ ਦਾ ਰੂਪ ਹੀ ਜਿਹੜਾ ਇਹ ਲੈ ਚੁੱਕਿਆ ਹੈ ਤੇ ਸਾਨੂੰ ਇਸ ਨਸ਼ੇ ਤੋਂ ਦੂਰ ਰਹਿਣਾ ਹੀ ਪਏਗਾ। ਇਹਦੇ ਲਈ ਇਹੀ ਹੈ ਕਿ ਅਸੀਂ ਬਿਲਕੁਲ ਮੋਬਾਈਲ ਨੂੰ ਆਪਣੇ ਕਮਰੇ ਤੋਂ ਬਾਹਰ ਰੱਖੀਏ। ਪੜ੍ਹਾਈ ਦੇ ਟਾਈਮ ਦੋ ਘੰਟੇ ਬਿਲਕੁਲ ਵੀ ਮੋਬਾਈਲ ਦਾ ਇਸਤੇਮਾਲ ਨਾ ਕਰੀਏ। ਬਿਲਕੁਲ ਹੀ ਅਕੈਡਮਿਕ ਜਿਹੜੀ ਹੈ, ਸਕੂਲ ਦੀ ਕੋਈ ਐਕਟੀਵਿਟੀ ਵਾਸਤੇ ਜਾਂ ਪੜ੍ਹਾਈ ਲਈ ਜਿੱਥੇ ਲੋੜ ਹੈ, ਓਨਾ ਕੁ ਇਹਦਾ ਇਸਤੇਮਾਲ ਕੀਤਾ ਜਾਵੇ, ਅਦਰਵਾਈਜ਼ ਇਸ ਤੋਂ ਦੂਰ ਰਿਹਾ ਜਾਵੇ।